ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਾਂਗੇ ਤੇ ਇਹ ਕਹਾਣੀ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕਾ ਦੇਵੇਗੀ ਅਤੇ ਤੁਸੀਂ ਸੋਚਣ ਦੇ ਲਈ ਇੰਨੇ ਜ਼ਿਆਦਾ ਮਜਬੂਰ ਹੋ ਜਾਓਗੇ ਕਿ ਕਿਵੇਂ ਅੱਜ ਕੱਲ੍ਹ ਲੋਕਾਂ ਦਾ ਖੂਨ ਵੀ ਹੈ ਚਿੱਟਾ ਹੁੰਦਾ ਜਾ ਰਿਹਾ ਹੈ ਤੇ ਵਾਰਸਾਂ ਦੇ ਜੋ ਅਸਲੀ ਰੰਗ ਨੇ ਉਹ ਅੱਜ ਦੀ ਇਸ video ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਪਿੰਡ ਭਾਗਪੁਰ ਦੇ ਮਸ਼ਹੂਰ ਜ਼ਿਮੀਂਦਾਰ ਕਰਮ ਚੰਦ, ਉਹਨਾਂ ਦੀ ਗਿਣਤੀ ਸਿਰਫ ਪਿੰਡ ਹੀ ਨਹੀਂ, ਸਾਰੇ ਹੀ ਜ਼ਿਲ੍ਹੇ ਦੇ ਸਭ ਤੋਂ ਅਮੀਰ ਵਿਅਕਤੀਆਂ ਵਿੱਚ ਹੁੰਦੀ ਸੀ। ਉਹ 5 ਕਿੱਲੇ ਜ਼ਮੀਨ ਦੇ ਮਾਲਕ ਸਨ, ਜਿੱਥੇ ਗੰਨੇ ਅਤੇ ਗੰਦਮ ਦੀ ਖੇਤੀ ਹੁੰਦੀ ਸੀ। ਇਸ ਤੋਂ ਇਲਾਵਾ ਉਹਨਾਂ ਦੇ ਸ਼ਹਿਰ ਵਿੱਚ ਦੋ ਵੱਡੇ ਮਲਟੀਪਲੈਕਸ ਅਤੇ ਇੱਕ ਗੋਦਾਮ ਅਤੇ ਇੱਕ ਰੈਸਟੋਰੈਂਟ ਵੀ ਸੀ। ਕਰਮ ਚੰਦ ਦੀ ਜੋ ਜਾਇਦਾਦ ਦਾ ਕੋਈ ਮੁੱਲ ਕਈ ਕਰੋੜਾਂ ਰੁਪਈਆਂ ਦੇ ਵਿੱਚ ਸੀ। ਪਿੰਡ ਦੇ ਲੋਕ ਉਹਨਾਂ ਨੂੰ ਬਾਬਾ ਕਰਮ ਚੰਦ ਕਹਿੰਦੇ ਸਨ, ਕਿਉਂਕਿ ਉਹ ਹਮੇਸ਼ਾ ਲੋਕਾਂ ਦੀ ਮਦਦ ਕਰਦੇ ਰਹਿੰਦੇ ਸਨ। ਗਰੀਬਾਂ ਲਈ ਉਹ ਇੱਕ ਮਸੀਹਾ ਸਨ। ਜੀ ਹਾਂ, ਹੁਣ ਆਪਾਂ ਚਾਨਣਾ ਪਾਉਂਦੇ ਹਾਂ ਪਰਿਵਾਰ ਦੇ ਉੱਪਰ। ਕਰਮ ਚੰਦ ਦੇ ਪਰਿਵਾਰ ਵਿੱਚ ਉਹਨਾਂ ਦੀ ਧਰਮ ਪਤਨੀ, ਜਿਸ ਦਾ ਨਾਮ ਸਰਬਜੀਤ ਕੌਰ ਸੀ, ਜੋ ਕਿ 5 ਸਾਲ ਪਹਿਲਾਂ ਇੱਕ ਹਾਦਸੇ ਦੇ ਵਿੱਚ ਚੱਲ ਬਸੀ ਸੀ ਤੇ ਉਹਨਾਂ ਦੇ ਤਿੰਨ ਬੱਚੇ ਸਨ। ਪਹਿਲਾ ਬੱਚਾ ਰਮਨ ਸਿੰਘ, ਸਭ ਤੋਂ ਵੱਡਾ ਪੁੱਤ, ਜੋ ਕਿ ਬਹੁਤ ਹੀ ਆਲਸੀ ਅਤੇ ਸਵਾਰਥੀ ਸੀ। ਉਸ ਦੀ ਪਤਨੀ ਕਵਿਤਾ ਵੀ ਉਸੇ ਤਰ੍ਹਾਂ ਪੈਸੇ ਦੀ ਭੁੱਖੀ ਸੀ। ਦੂਜਾ ਪੁੱਤ ਸੁਖਦੇਵ ਸਿੰਘ, ਜੋ ਸ਼ਹਿਰ ਵਿੱਚ ਰਹਿੰਦਾ ਸੀ ਅਤੇ ਆਪਣੇ ਕਾਰੋਬਾਰ ਵਿੱਚ ਲੱਗਿਆ ਰਹਿੰਦਾ। ਉਹ ਮਿਹਨਤੀ ਸੀ, ਪਰ ਪਿਤਾ ਦੇ ਧਨ ਨਾਲ ਕੋਈ ਜ਼ਿਆਦਾ ਲਗਾਅ ਹੈ ਉਹ ਨਹੀਂ ਰੱਖਦਾ ਸੀ। ਅਤੇ ਤੀਜੀ ਉਹਨਾਂ ਦੀ ਬੇਟੀ, ਜਿਸ ਦਾ ਨਾਮ ਗੁਰਪ੍ਰੀਤ ਕੌਰ, ਛੋਟੀ ਧੀ, ਜੋ ਆਪਣੇ ਪਿਤਾ ਦੀ ਲਾਡਲੀ ਸੀ। ਉਸ ਦਾ ਵਿਆਹ ਸ਼ਹਿਰ ਦੇ ਇੱਕ ਅਮੀਰ ਪਰਿਵਾਰ ਵਿੱਚ ਕੀਤਾ ਹੋਇਆ ਸੀ, ਪਰ ਉਹ ਹਮੇਸ਼ਾ ਪਿਤਾ ਦੇ ਨਾਲ ਸੰਬੰਧ ਬਣਾਈ ਰੱਖਦੀ ਸੀ। ਹੁਣ ਆਪਾਂ ਗੱਲ ਕਰਦੇ ਹਾਂ ਕਰਮ ਚੰਦ ਦੀ ਸ਼ਖਸੀਅਤ ਦੇ ਬਾਰੇ। ਕਰਮ ਚੰਦ ਸਿਰਫ ਧਨ ਕਮਾਉਣ ਵਾਲਾ ਵਿਅਕਤੀ ਨਹੀਂ ਸੀ, ਉਹ ਇੱਕ ਸਿੱਖਿਆਵਾਨ ਅਤੇ ਚੰਗੇ ਇਨਸਾਨ ਸਨ। ਉਹ ਹਮੇਸ਼ਾ ਪਿੰਡ ਦੇ ਗਰੀਬਾਂ ਦੀ ਮਦਦ ਕਰਦੇ ਸਨ। ਜਦੋਂ ਵੀ ਕਿਸੇ ਦੇ ਘਰ ਵਿੱਚ ਕੋਈ ਮੁਸੀਬਤ ਆਉਂਦੀ, ਉਹ ਪਹਿਲਾਂ ਹੱਥ ਵਧਾਉਣ ਅੱਗੇ ਆਉਂਦੇ। ਪਿੰਡ ਦੇ ਗੁਰਦੁਆਰਾ ਸਾਹਿਬ ਦੀ ਮੁਰੰਮਤ ਤੋਂ ਲੈ ਕੇ ਸਕੂਲ ਬਣਾਉਣ ਤੱਕ ਉਹਨਾਂ ਨੇ ਹਰ ਕੰਮ ਵਿੱਚ ਯੋਗਦਾਨ ਦਿੱਤਾ। ਜੀ ਹਾਂ, ਐਸੇ ਕਰਕੇ ਹੀ ਪਿੰਡ ਦੇ ਵਿੱਚ ਉਹਨਾਂ ਦੀ ਕਾਫੀ ਬਣੀ ਹੋਈ ਸੀ ਤੇ ਜਿਸ ਕਰਕੇ ਪਿੰਡ ਦੇ ਵਿੱਚ ਉਹਨਾਂ ਨੂੰ ਬਾਬਾ ਕਰਮਚੰਦ ਕਹਿੰਦੇ ਹੁੰਦੇ ਸੀ ਤੇ ਨਾਲ ਦੀ ਨਾਲ ਪਿੰਡ ਦੇ ਲੋਕ ਉਹਨਾਂ ਦੀ ਸ਼ਖਸੀਅਤ ਦੀ ਵੀ ਕਦਰ ਕਰਦੇ ਸੀ। ਜੀ ਹਾਂ, ਕਈ ਸਾਲਾਂ ਦੀ ਮਿਹਨਤ ਦੇ ਬਾਅਦ ਕਰਮਚੰਦ ਦੀ ਜੋ ਸਿਹਤ ਹੈ, ਉਹ ਡਗਮਗਾਉਣ ਲੱਗੀ। ਉਹਨਾਂ ਨੂੰ ਫੇਫੜਿਆਂ ਦੀ ਬਿਮਾਰੀ ਹੋ ਗਈ ਤੇ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੇ ਜੀਵਨ ਦੇ ਕੁਝ ਹੀ ਮਹੀਨੇ ਬਚੇ ਨੇ। ਇਹ ਖਬਰ ਸੁਣ ਕੇ ਰਮਨ ਅਤੇ ਕਵਿਤਾ ਉਹਨਾਂ ਨੇ ਅੰਦਰੋਂ ਖੁਸ਼ੀ ਮਨਾਈ, ਕਿਉਂਕਿ ਰਮਨ ਅਤੇ ਕਵਿਤਾ ਉਹ ਬਹੁਤ ਹੀ ਜ਼ਿਆਦਾ ਆਲਸੀ ਸੀ। ਉਹ ਤਾਂ ਇਹ ਦਿਨ ਭਾਲਦੇ ਸੀ ਕਿ ਕਦੋਂ ਉਹਨਾਂ ਨੂੰ ਇਹ ਖਬਰ ਮਿਲੇ ਤੇ ਅਸੀਂ ਖੁਸ਼ੀ ਦੇ ਮਾਰੇ ਝੂਮ ਉੱਠੀਏ। ਉਹਨਾਂ ਨੇ ਇਹ ਸੋਚਿਆ ਕਿ ਹੁਣ ਪਿਤਾ ਦੀ ਮੌਤ ਤੋਂ ਬਾਅਦ ਜਿੰਨੀ ਵੀ ਜਾਇਦਾਦ ਹੈ, ਸਾਰੀ ਉਹਨਾਂ ਦੀ ਹੋ ਜਾਵੇਗੀ। ਉਹਨਾਂ ਦੇ ਅੰਦਰ ਖੁਸ਼ੀ ਦੇ ਮਾਰੇ ਲੱਡੂ ਫੁੱਟਣ ਲੱਗੇ ਤੇ ਉਹ ਤਾਂ ਸਿਰਫ ਹੁਣ ਉਸੇ ਹੀ ਦਿਨ ਦੀ ਉਡੀਕ ਕਰਨ ਲੱਗੇ ਕਿ ਕਾਸ਼ ਸਾਨੂੰ ਉਹ ਖੁਸ਼ਖਬਰੀ ਮਿਲ ਜਾਵੇ ਜਿਸ ਦਿਨ ਸਾਨੂੰ ਇਹ ਪਤਾ ਲੱਗੇ ਕਿ ਉਹਨਾਂ ਦਾ ਪਿਤਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਹੈ। ਜੀ ਹਾਂ, ਰਮਨ ਅਤੇ ਕਵਿਤਾ ਦੀ ਯੋਜਨਾ। ਰਮਨ ਅਤੇ ਕਵਿਤਾ ਨੇ ਆਪਣੀ ਇੱਕ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਰਮਚੰਦ ਨੂੰ ਬਹੁਤ ਸੇਵਾ ਦਿਖਾਉਣ ਦਾ ਨਾਟਕ ਕੀਤਾ। ਕਵਿਤਾ ਅਕਸਰ ਕਹਿੰਦੀ, "ਪਿਤਾ ਜੀ, ਤੁਸੀਂ ਬੇਫਿਕਰ ਰਹੋ, ਸਾਨੂੰ ਤੁਹਾਡੀ ਸਿਹਤ ਦੀ ਬਹੁਤ ਚਿੰਤਾ ਹੈ।" ਪਰ ਅੰਦਰੋਂ ਅੰਦਰੋਂ ਉਹ ਸਿਰਫ ਜਾਇਦਾਦ ਦੇ ਦਸਤਾਵੇਜ਼ਾਂ ਤੇ ਦਸਤਖਤ ਕਰਾਉਣ ਦੇ ਵਿੱਚ ਉਸੇ ਹੀ ਫਿਰਾਕ ਦੇ ਵਿੱਚ ਲੱਗੇ ਹੋਏ ਸੀ। ਜੀ ਹਾਂ, ਉਹਨਾਂ ਦੇ ਮਨ ਦੇ ਵਿੱਚ ਜੋ ਲਾਲਚ ਸੀ, ਉਹ ਬਹੁਤ ਜ਼ਿਆਦਾ ਘਰ ਕਰ ਬੈਠਾ ਸੀ। ਉਹ ਦੋਨੋਂ ਸੇਵਾ ਕਰਕੇ ਦਿਖਾਉਂਦੇ ਸੀ ਕਿ ਅਸੀਂ ਤੁਹਾਡੇ ਬਹੁਤ ਜ਼ਿਆਦਾ ਹਮਦਰਦੀ ਹਾਂ, ਪਰ ਅੰਦਰੋਂ ਹੀ ਅੰਦਰੀ ਜੋ ਲਾਲਚ ਸੀ, ਉਹਨਾਂ ਦੇ ਘਰ ਦੇ ਵਿੱਚ ਇੱਕੋ ਹੀ ਚੀਜ਼ ਦੇ ਉੱਪਰ ਨਜ਼ਰ ਸੀ ਕਿ ਕਦੋਂ ਉਹਨਾਂ ਦਾ ਪਿਤਾ ਇਸ ਜਹਾਨ ਨੂੰ ਛੱਡੇ ਅਤੇ ਉਸ ਤੋਂ ਬਾਅਦ ਜੋ ਸਾਰੀ ਜ਼ਮੀਨ ਜਾਇਦਾਦ ਹੈ, ਉਹ ਸਾਡੇ ਹਿੱਸੇ ਆ ਜਾਵੇ। ਜੀ ਹਾਂ, ਉਹ ਦੋਨੋਂ ਪਤੀ ਪਤਨੀ ਜੋ ਕਿ ਨਾਟਕ ਕਰਨ ਲੱਗ ਗਏ, ਪਰ ਉਹ ਨਾਟਕ ਨੂੰ ਸਮਝ ਨਹੀਂ ਸੀ ਪਾ ਰਿਹਾ। ਜੀ ਹਾਂ, ਐਦਾਂ ਹੀ ਸਭ ਕੁਝ ਚੱਲਦਾ ਰਿਹਾ ਤੇ ਉਧਰ ਡਾਕਟਰਾਂ ਨੇ ਵੀ ਜੋ ਕਿ ਉਸ ਦੀ ਬਿਮਾਰੀ ਦੇ ਬਾਰੇ ਪਰਿਵਾਰ ਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਇਹ ਜ਼ਿਆਦਾ ਚਿਰ ਜੋ ਕਿ ਨਹੀਂ ਬਚ ਸਕਦਾ, ਤੇ ਇਸ ਗੱਲ ਨੂੰ ਲੈ ਕੇ ਜੋ ਕਿ ਉਹਨਾਂ ਦੇ ਮਨ ਦੇ ਵਿੱਚ ਖੁਸ਼ੀ ਵੀ ਬਹੁਤ ਆਈ ਸੀ। ਉਹਨਾਂ ਨੂੰ ਸਿਰਫ ਇਹੀ ਸੀ ਕਿ ਕਦੋਂ ਅਸੀਂ ਜਾਇਦਾਦ ਦੇ ਦਸਤਾਵੇਜ਼ਾਂ ਦੇ ਉੱਪਰ ਦਸਤਖਤ ਕਰਵਾ ਲਈਏ। ਜੀ ਹਾਂ, ਉਸ ਤੋਂ ਬਾਅਦ ਇੱਕ ਦਿਨ ਕਰਮਚੰਦ ਦੀ ਜੋ ਤਬੀਅਤ ਹੈ, ਉਹ ਬਹੁਤ ਜ਼ਿਆਦਾ ਖਰਾਬ ਹੋਈ। ਰਮਨ ਨੇ ਪਿੰਡ ਦੇ ਲੋਕਾਂ ਨੂੰ ਸੂਚਿਤ ਕੀਤਾ ਕਿ ਕਰਮਚੰਦ ਦਾ ਦੇਹਾਂਤ ਹੋ ਗਿਆ ਹੈ। ਪਿੰਡ ਦੇ ਲੋਕ ਵੀ ਬਹੁਤ ਜ਼ਿਆਦਾ ਦੁਖੀ ਹੋ ਗਏ। ਉਹਨਾਂ ਨੇ ਘਰ ਆ ਕੇ ਕਰਮਚੰਦ ਦੇ ਦਰਸ਼ਨ ਕੀਤੇ, ਪਰ ਰਮਨ ਅਤੇ ਕਵਿਤਾ ਅੰਦਰੋਂ ਅੰਦਰ ਖੁਸ਼ੀ ਮਨਾ ਰਹੇ ਸੀ। ਜਦੋਂ ਪਿੰਡ ਦੇ ਲੋਕ ਚਲੇ ਗਏ ਤਾਂ ਰਮਨ ਅਤੇ ਕਵਿਤਾ ਦੇ ਅੰਦਰ ਖੁਸ਼ੀ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਉਹ ਉਸੇ ਹੀ ਦਿਨ ਦੀ ਉਡੀਕ ਕਰ ਰਹੇ ਸੀ ਤੇ ਹੁਣ ਤਾਂ ਉਹਨਾਂ ਨੇ ਪਾਰਟੀ ਦੀ ਤਿਆਰੀ ਵੀ ਕਰ ਲਈ। ਕਵਿਤਾ ਨੇ ਰਮਨ ਨੂੰ ਕਿਹਾ ਕਿ ਹੁਣ ਅਸਲ ਦੇ ਵਿੱਚ ਸਾਡੀ ਜ਼ਿੰਦਗੀ ਸ਼ੁਰੂ ਹੋਈ ਹੈ। ਬਾਬਾ ਜੀ ਜੋ ਕਿ ਸਾਨੂੰ ਸਾਰੀ ਹੀ ਜਾਇਦਾਦ ਇੱਥੇ ਛੱਡ ਗਏ ਨੇ, ਤੇ ਦੋਨੋਂ ਖੁਸ਼ੀ ਦੇ ਨਾਲ ਨੱਚਣ ਲੱਗ ਪਏ। ਤੇ ਇਸ ਦੌਰਾਨ ਕਰਮ ਚੰਦ ਦੇ ਕਮਰੇ ਤੋਂ ਆਵਾਜ਼ ਆਈ ਕਿ ਇਹ ਕੀ ਹੋ ਰਿਹਾ ਹੈ? ਰਮਨ ਅਤੇ ਕਵਿਤਾ ਡਰ ਗਏ। ਜੀ ਹਾਂ, ਕਰਮ ਚੰਦ ਕਮਰੇ ਵਿੱਚੋਂ ਬਾਹਰ ਆਏ, ਉਹ ਬਿਲਕੁਲ ਤੰਦਰੁਸਤ ਦਿਖ ਰਹੇ ਸਨ। ਉਹਨਾਂ ਨੇ ਕਿਹਾ, ਮੈਂ ਮਰਿਆ ਨਹੀਂ ਹਾਂ, ਮੈਂ ਤੁਹਾਡੇ ਸਾਹਮਣੇ ਸਿਰਫ ਇੱਕ ਨਾਟਕ ਕਰ ਰਿਹਾ ਸੀ। ਮੈਂ ਵੇਖਣਾ ਚਾਹੁੰਦਾ ਸੀ ਕਿ ਮੇਰੇ ਮਰਨ ਤੋਂ ਬਾਅਦ ਤੁਸੀਂ ਕੀ ਕਰਦੇ ਹੋ। ਜੀ ਹਾਂ, ਇਹ ਸਾਰੀ ਸੱਚਾਈ ਦਾ ਪਰਦਾ ਫਾਸ਼ ਹੋ ਗਿਆ ਤੇ ਕਰਮ ਚੰਦ ਨੇ ਪਿੰਡ ਦੇ ਸਾਰੇ ਲੋਕਾਂ ਨੂੰ ਬੁਲਾਇਆ ਅਤੇ ਰਮਨ ਅਤੇ ਕਵਿਤਾ ਦੀ ਹਕੀਕਤ ਸਭ ਦੇ ਸਾਹਮਣੇ ਰੱਖ ਦਿੱਤੀ। ਉਹਨਾਂ ਨੇ ਕਿਹਾ, ਇਹ ਦੋਵੇਂ ਸਿਰਫ ਤੇ ਸਿਰਫ ਪੈਸੇ ਦੇ ਭੁੱਖੇ ਹਨ, ਇਹ ਮੇਰੇ ਸੱਚੇ ਵਾਰਿਸ ਨਹੀਂ ਹਨ। ਜੀ ਹਾਂ, ਧੀ ਅਤੇ ਦੂਜੇ ਪੁੱਤ ਦੀ ਪ੍ਰਤੀਕਿਰਿਆ। ਗੁਰਪ੍ਰੀਤ ਕੌਰ ਅਤੇ ਸੁਖਦੇਵ ਸਿੰਘ ਨੇ ਪਿਤਾ ਦੇ ਫੈਸਲੇ ਦਾ ਸਮਰਥਨ ਕੀਤਾ। ਉਹਨਾਂ ਨੇ ਕਿਹਾ, ਪਿਤਾ ਜੀ, ਤੁਸੀਂ ਸਹੀ ਕੀਤਾ, ਜਾਇਦਾਦ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਜੋ ਇਸ ਦੀ ਕਦਰ ਕਰਦੇ ਹਨ। ਜੀ ਹਾਂ, ਕਰਮ ਚੰਦ ਨੇ ਆਪਣੀ ਜਾਇਦਾਦ ਵੰਡਣ ਦਾ ਫੈਸਲਾ ਕੀਤਾ। ਪਿੰਡ ਦੇ ਗਰੀਬਾਂ ਦੇ ਲਈ ਉਹਨਾਂ ਨੇ ਇੱਕ ਸਕੂਲ ਅਤੇ ਹਸਪਤਾਲ ਬਣਾਉਣ ਦਾ ਐਲਾਨ ਕੀਤਾ। ਗੁਰਪ੍ਰੀਤ ਅਤੇ ਸੁਖਦੇਵ ਨੂੰ ਉਹਨਾਂ ਨੇ ਆਪਣੀ ਜਾਇਦਾਦ ਦਾ ਇੱਕ ਹਿੱਸਾ ਦਿੱਤਾ। ਰਮਨ ਅਤੇ ਕਵਿਤਾ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਜੀ ਹਾਂ, ਰਮਨ ਅਤੇ ਕਵਿਤਾ ਸਾਰੀ ਜ਼ਿੰਦਗੀ ਪਛਤਾਵੇ ਵਿੱਚ ਰਹੇ ਕਿ ਕਰਮ ਚੰਦ ਇਹ ਕੀ ਸਾਡੇ ਨਾਲ ਕਰ ਗਏ। ਜੀ ਹਾਂ, ਉਸ ਤੋਂ ਇਲਾਵਾ ਇਸ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਇਹੀ ਕੁਝ ਮਿਲਦਾ ਹੈ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਪੈਸਾ ਸਭ ਕੁਝ ਨਹੀਂ ਹੁੰਦਾ, ਸਾਨੂੰ ਸੰਬੰਧਾਂ ਦੀ ਵੀ ਕਦਰ ਕਰਨੀ ਚਾਹੀਦੀ ਹੈ ਤੇ ਅਸੀਂ ਮੋਹ ਮਾਇਆ ਤੋਂ ਬਚ ਵੀ ਸਕੀਏ, ਇਹ ਵੀ ਜ਼ਰੂਰੀ ਹੈ। ਹੁਣ ਅਸੀਂ ਤੁਹਾਨੂੰ ਦੱਸ ਦਈਏ ਕਿ ਕਰਮ ਚੰਦ ਉਹ ਇੱਕ ਬਹੁਤ ਹੀ ਅਮੀਰ ਸ਼ਖਸੀਅਤ ਸੀ। ਪਿੰਡ ਦੇ ਲੋਕ ਉਹਨਾਂ ਦੀ ਕਦਰ ਕਰਦੇ ਹੁੰਦੇ ਸੀ, ਪਰ ਉਸ ਦੇ ਆਪਣੇ ਹੀ ਪੁੱਤਰ ਨੇ ਜੋ ਕਿ ਐਦਾਂ ਦੀ ਭੈੜੀ ਹਰਕਤ ਕਰਕੇ ਆਪਣੀ ਔਕਾਤ ਪਹਿਲਾਂ ਹੀ ਦਿਖਾ ਦਿੱਤੀ, ਕਿਉਂਕਿ ਜੇਕਰ ਉਹ ਕਰਮ ਚੰਦ ਦੀ ਸੇਵਾ ਕਰਦੇ ਰਹਿੰਦੇ ਤਾਂ ਉਹਨਾਂ ਨੂੰ ਜ਼ਮੀਨ ਜਾਇਦਾਦ ਤਾਂ ਸਾਰੀ ਹੀ ਮਿਲ ਹੀ ਜਾਣੀ ਸੀ ਅਤੇ ਨਾਲ ਦੀ ਨਾਲ ਜੇਕਰ ਉਹ ਸੰਬੰਧ ਮਜ਼ਬੂਤ ਰੱਖਦੇ, ਆਪਣੇ ਪਿਤਾ ਦੀ ਜੋ ਕਿ ਸੇਵਾ ਕਰਦੇ, ਤਾਂ ਉਹਨਾਂ ਨੂੰ ਅੱਜ ਇਹ ਦਿਨ ਦੇਖਣ ਨੂੰ ਨਹੀਂ ਮਿਲਦਾ। ਪਰ ਦੋਸਤੋ, ਦੱਸ ਦਈਏ ਕਿ ਜਿਹੜਾ ਇਨਸਾਨ ਸਿਰਫ ਤੇ ਸਿਰਫ ਉਸਨੇ ਆਪਣੇ ਪਿਤਾ ਦੇ ਪੈਸਿਆਂ ਦੇ ਉੱਪਰ ਹੀ ਐਸ਼ ਕੀਤੀ ਹੋਵੇ ਅਤੇ ਉਸਨੇ ਜ਼ਿੰਦਗੀ ਦੇ ਵਿੱਚ ਸਿਰਫ ਤੇ ਸਿਰਫ ਇੰਨਾ ਹੀ ਸੋਚਿਆ ਹੋਵੇ ਕਿ ਮੈਂ ਤਾਂ ਆਪਣੇ ਪਿਤਾ ਦੇ ਪੈਸਿਆਂ ਤੇ ਹੀ ਐਸ਼ ਕਰਨੀ ਹੈ ਅਤੇ ਜ਼ਿੰਦਗੀ ਦੇ ਵਿੱਚ ਹੋਰ ਉਸਨੇ ਕੋਈ ਟੀਚਾ ਨਾ ਮਿੱਥਿਆ ਹੋਵੇ, ਅਤੇ ਉਹ ਇਨਸਾਨ ਦੇ ਨਾਲ ਆਖਰ ਦੇ ਵਿੱਚ ਤਾਂ ਮਾੜੀ ਐਦਾਂ ਹੀ ਹੁੰਦੀ ਹੈ। ਜੀ ਹਾਂ, ਕਰਮ ਚੰਦ ਜੋ ਕਿ ਬਹੁਤ ਹੀ ਉੱਚੀ ਸ਼ਖਸੀਅਤ ਸੀ ਅਤੇ ਉਸ ਦਾ ਇਲਾਕੇ ਦੇ ਵਿੱਚ ਨਾਮ ਸੀ, ਪਰ ਅਸਲ ਦੇ ਵਿੱਚ ਉਸਨੇ ਇਹ ਨਾਟਕ ਇਸ ਕਰਕੇ ਕੀਤਾ ਕਿ ਉਹ ਅਸਲੀ ਵਾਰਸਾਂ ਦਾ ਪਤਾ ਕਰ ਸਕੇ। ਦਰਅਸਲ ਉਸ ਦੇ ਕੋਲ ਇੰਨਾ ਜ਼ਿਆਦਾ ਪੈਸਾ ਸੀ ਅਤੇ ਉਹ ਇਹੀ ਸੋਚਦਾ ਸੀ ਕਿ ਮੇਰਾ ਜੋ ਪੈਸਾ ਹੈ, ਮੇਰੀ ਜੋ ਦੌਲਤ ਹੈ, ਜਿਸ ਤਰੀਕੇ ਦੇ ਨਾਲ ਮੈਂ ਆਪਣੀ ਸ਼ੋਹਰਤ ਕਮਾਈ ਹੈ ਅਤੇ ਉਸੇ ਹੀ ਤਰੀਕੇ ਦੇ ਨਾਲ ਮੇਰਾ ਜੋ ਪੈਸਾ ਹੈ ਇਹ ਗਲਤ ਜਣਿਆਂ ਦੇ ਹੱਥ ਦੇ ਵਿੱਚ ਨਾ ਆ ਜਾਵੇ। ਜੇਕਰ ਉਸਦੇ ਵੱਡੇ ਬੇਟੇ ਦੇ ਹੱਥ ਦੇ ਵਿੱਚ ਸਾਰਾ ਪੈਸਾ ਆ ਜਾਂਦਾ ਤੇ ਉਸਨੇ ਤਾਂ ਤਬਾਹ ਹੀ ਕਰ ਦੇਣੀ ਸੀ। ਤੇ ਉਸਨੇ ਡਾਕਟਰਾਂ ਦੇ ਨਾਲ ਮਿਲ ਕੇ ਇਹ ਸਾਰੀ ਗੇਮ ਖੇਡੀ, ਇੱਕ ਪਲਾਨਿੰਗ ਬਣਾਈ ਕਿ ਕਿਵੇਂ ਮੈਂ ਇਸ ਗੇਮ ਦੇ ਤਹਿਤ ਜੋ ਕਿ ਆਪਣੇ ਅਸਲੀ ਵਾਰਸਾਂ ਦਾ ਪਤਾ ਕਰ ਸਕਾਂ। ਹੁਣ ਇਸ ਕਹਾਣੀ ਤੋਂ ਸਾਨੂੰ ਇਹ ਵੀ ਸਿੱਖਣ ਨੂੰ ਮਿਲਦਾ ਹੈ ਕਿ ਆਪਾਂ ਪੁੱਤਰਾਂ ਨੂੰ ਹੀ ਆਪਣੇ ਵਾਰਸ ਮੰਨਦੇ ਹਾਂ ਤੇ ਧੀ ਨੂੰ ਆਪਾਂ ਓਨੀ ਇੰਪੋਰਟੈਂਸ ਨਹੀਂ ਦਿੰਦੇ। ਹੁਣ ਗੁਰਪ੍ਰੀਤ ਕੌਰ ਜੋ ਕਿ ਕਰਮ ਚੰਦ ਦੀ ਧੀ ਸੀ ਤੇ ਉਸ ਨੂੰ ਆਪਣੇ ਪਿਤਾ ਦਾ ਕਿੰਨਾ ਫਿਕਰ ਸੀ। ਬੇਸ਼ੱਕ ਉਹ ਵਿਆਹੀ ਗਈ ਸੀ, ਦੂਜੇ ਘਰ ਦੇ ਵਿੱਚ ਚਲੀ ਗਈ ਸੀ, ਪਰ ਫਿਰ ਵੀ ਉਹ ਆਪਣੇ ਪਿਤਾ ਦੇ ਨਾਲ ਗੱਲਬਾਤ ਕਰਦੀ ਰਹਿੰਦੀ, ਹਰ ਸੁੱਖ ਦੁੱਖ ਦੇ ਵਿੱਚ ਉਸ ਦੇ ਨਾਲ ਖੜੀ ਰਹਿੰਦੀ। ਤੇ ਦੋਸਤੋ, ਇਹ ਸਾਰਾ ਨਾਟਕ ਕਰਕੇ ਕਰਮ ਚੰਦ ਨੂੰ ਜੋ ਕਿ ਅਸਲੀ ਵਾਰਸ ਦਾ ਪਤਾ ਲੱਗ ਗਿਆ ਤੇ ਇਸ ਕਹਾਣੀ ਦੇ ਨਾਲ ਸਮਾਜ ਨੂੰ ਵੀ ਇਹੀ ਸੇਧ ਮਿਲਦੀ ਹੈ ਕਿ ਅਸਲੀ ਵਾਰਸ ਤਾਂ ਉਹੀ ਹੁੰਦਾ ਹੈ ਜੋ ਸੁੱਖ ਦੁੱਖ ਦੇ ਵਿੱਚ ਨਾਲ ਖੜਦਾ ਹੈ, ਪਰ ਅਸਲੀ ਵਾਰਸ ਉਹ ਨਹੀਂ ਹੁੰਦਾ ਜੋ ਕਿ ਸਿਰਫ ਤੇ ਸਿਰਫ ਆਪਣੀ ਜ਼ਮੀਨ ਜਾਇਦਾਦ ਦੇ ਉੱਪਰ ਹੀ ਅੱਖ ਰੱਖੇ। ਸੋ ਦੋਸਤੋ, ਤੁਹਾਡਾ ਇਸ ਕਹਾਣੀ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਵੀਆਂ-ਨਵੀਆਂ ਕਹਾਣੀਆਂ ਨੂੰ ਸੁਣਨ ਦੇ ਲਈ ਇਸ ਚੈਨਲ ਦੇ ਉੱਪਰ ਜੁੜੇ ਰਹੋ ਤੇ ਦੋਸਤਾਂ ਮਿੱਤਰਾਂ ਦੇ ਵਿੱਚ ਇਸ ਨੂੰ ਸ਼ੇਅਰ ਵੀ ਕਰਿਓ। ਧੰਨਵਾਦ।